ਜੀ।
ਅੱਜ E.V.M ਮਸ਼ੀਨਾਂ ਲਿਆਂਦੀਆਂ ਜੀ, ਕੀ ਪਲੈਨਿੰਗ ਹੈ ਜੀ? ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ?
ਦੇਖੋ, ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਜਿਹੜੀਆਂ ਅੱਜ ਸਾਨੂੰ EVMs ਮਿਲੀਆਂ, ਇਹ ਸਾਡੇ ਜਿਹੜੇ ਜ਼ਿਲ੍ਹਾ ਚੋਣ ਅਫਸਰ ਹੈ, ਡਿਸਟ੍ਰਿਕਟ ਇਲੈਕਟੋਰਲ ਆਫੀਸਰ, ਜੋ ਡਿਪਟੀ ਕਮਿਸ਼ਨਰ ਹੁੰਦੇ ਨੇ ਕਪੂਰਥਲਾ ਦੇ, ਉਹਨਾਂ ਨੇ ਸਾਨੂੰ 8-8 ਮਸ਼ੀਨਾਂ ਜਿਹੜੀਆਂ ਨੇ, 8 VVPAT, 8 BU, 8 CU ਭੇਜੇ ਨੇ। ਇਹਨਾਂ ਦਾ ਮਕਸਦ ਭੇਜਣ ਦਾ ਇਹ ਹੈ ਕਿ ਜਿਨ੍ਹਾਂ ਲੋਕਾਂ ਨੇ ਵੋਟਾਂ ਪਾਉਣ ਲਈ 1 ਜੂਨ ਨੂੰ ਆਪਣੇ ਬੂਥਾਂ ਤੇ ਬੈਠ ਕੇ ਸਾਰੇ ਇੱਕ ਦੇਖ ਰੇਖ ਕਰਨੀ ਹੈ ਤੇ ਕੰਮ ਕਰਨਾ ਹੈ ਮਸ਼ੀਨਾਂ ਦੀ, ਜਿਹੜੀ ਨਾਲ ਵੋਟਾਂ ਲੋਕਾਂ ਤੋਂ ਪਵਾਉਣੀ ਹੈ, ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ ਅਸੀਂ। ਸਾਡੀਆਂ ਟ੍ਰੇਨਿੰਗਸ ਜਿਹੜੇ ਸ਼ਡਿਊਲਸ ਹੁਣ ਛੇਤੀ ਹੀ ਫਾਈਨਲ ਹੋ ਜਾਣਗੇ ਤੇ ਅਗਲੇ ਮਹੀਨੇ ਚੜ੍ਹਦੇ ਵਿੱਚ ਅਸੀਂ ਇਹਨਾਂ ਨੂੰ ਟ੍ਰੇਨਿੰਗਸ ਦੇਵਾਂਗੇ ਤੇ ਉਸ ਟ੍ਰੇਨਿੰਗਸ ਦੇਣ ਵਾਸਤੇ ਇਹ EVMs ਪ੍ਰਾਪਤ ਹੋਈਆਂ ਨੇ। ਇਹਦਾ ਪ੍ਰੋਟੋਕਾਲ ਪੂਰਾ ਕਰਦੇ ਹੋਏ, ਜਿਵੇਂ ਆਨਰੇਬਲ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ ਸੀ, ਇਹਦੇ ਵਿੱਚ ਜਿੰਨੇ ਵੀ ਪੋਲੀਟੀਕਲ ਪਾਰਟੀਆਂ ਨੇ ਸਾਡੀਆਂ, ਸਾਰਿਆਂ ਨੂੰ ਅਸੀਂ ਇਨਫੋਰਮ ਕਰ ਦਿੱਤਾ ਸੀ। In the presence of media, in the presence of political parties, ਅਸੀਂ ਇਹ ਜਿਹੜੀਆਂ ਮਸ਼ੀਨਾਂ ਸਾਨੂੰ ਅੱਜ ਪ੍ਰਾਪਤ ਹੋਈਆਂ, ਅਸੀਂ ਇਹ ਖਜ਼ਾਨਾ ਦਫ਼ਤਰ ਵਿੱਚ ਡਬਲ ਲੌਕ ਵਿੱਚ ਰਖਵਾ ਦਿੱਤੀ। ਜਦੋਂ ਸਾਨੂੰ ਟ੍ਰੇਨਿੰਗ ਸ਼ਡਿਊਲ ਪ੍ਰਾਪਤ ਹੋਏਗਾ, ਉਵੇਂ ਹੀ ਤੁਹਾਡੇ ਮਾਧਿਅਮ ਨਾਲ ਅਸੀਂ ਸਾਰਿਆਂ ਨੂੰ ਇਹਦੇ ਬਾਰੇ ਦੱਸ ਦੇਵਾਂਗੇ ਔਰ ਪਲੱਸ ਪੋਲੀਟੀਕਲ ਪਾਰਟੀਆਂ ਨੂੰ ਇਨਫੋਰਮ ਕਰਕੇ ਹੀ ਇਹ ਮਸ਼ੀਨਾਂ ਖਜ਼ਾਨੇ ਚੋਂ ਬਾਹਰ ਕੱਢੀਆਂ ਜਾਣਗੀਆਂ। ਮਸ਼ੀਨਾਂ ਨੂੰ ਖਜ਼ਾਨੇ ਦੇ ਅੰਦਰ ਰੱਖਣ ਤੇ ਬਾਹਰ ਕੱਢਣ ਦੇ ਵਿੱਚ ਜਿਹੜੀ ਸਾਡੇ ਇਲੈਕਸ਼ਨ ਕਮਿਸ਼ਨ ਵੱਲੋਂ ਖਾਸ ਹਦਾਇਤਾਂ ਨੇ ਕਿ ਪੋਲੀਟੀਕਲ ਪਾਰਟੀ ਦੀ ਹਾਜ਼ਰੀ 'ਚ ਰੱਖੀਆਂ ਜਾਣੀਆਂ, ਡਬਲ ਲੌਕ 'ਚ ਰੱਖੀਆਂ ਜਾਣੀਆਂ, ਉਹਦਾ ਅਸੀਂ ਖਾਸ ਧਿਆਨ ਰੱਖ ਰਹੇ ਹਾਂ। ਤੇ ਇਸ ਤੋਂ ਇਲਾਵਾ ਹੋਰ ਸਾਡੇ ਕੋਲੇ ਹਜੇ ਕੋਈ ਨਵੀਂ ਹਦਾਇਤ ਨਹੀਂ ਦੱਸਣ ਵਾਲੀ ਹੈ।